ਸਤਿ ਸ੍ਰੀ ਅਕਾਲ ਦੋਸਤੋ, welcome ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Genuine Gk Facts ਤੇ। ਤਾਂ ਅੱਜ ਬੱਚੇ ਆਪਾਂ ਕਨਸਟੀਟਿਊਸ਼ਨਲ ਡਿਵੈਲਪਮੈਂਟ ਟੌਪਿਕ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਣਾ ਸੰਵਿਧਾਨ ਕਿਵੇਂ ਬਣਿਆ, ਕਿੱਥੋਂ ਕੀ ਆਇਆ, ਤੁਹਾਡੇ ਪੇਪਰਾਂ ਦੇ ਪੁਆਇੰਟ ਆਫ View ਤੋਂ ਬਹੁਤ ਇੰਪੋਰਟੈਂਟ ਕਲਾਸ ਰਹਿਣ ਵਾਲੀ ਆ। ਠੀਕ ਹੈ, ਤਾਂ ਹੁਣ ਤੁਹਾਡੇ ਧਿਆਨ 'ਚ ਕਦੇ ਆਇਆ ਹੋਵੇ ਜਾਂ ਕੀ ਤੁਸੀਂ ਕਦੇ ਸੋਚਿਆ ਕਿ ਜਿਹੜੀ East India ਕੰਪਨੀ ਭਾਰਤ ਵਿੱਚ ਸਿਰਫ ਵਪਾਰ ਕਰਨ ਆਈ ਸੀ, ਉਹ ਸਤਾਰਾਂ ਸੌ ਤਿਹੱਤਰ ਤੱਕ ਇੰਨੀ ਪਾਵਰਫੁਲ ਕਿਵੇਂ ਬਣ ਗਈ? ਅਤੇ ਇਸ ਤੋਂ ਵੀ ਵੱਡੀ ਗੱਲ, ਉਹਨਾਂ ਨੇ ਇੰਨੀ ਮਿਸਮੈਨੇਜਮੈਂਟ ਕੀਤੀ ਕਿ ਖੁਦ ਬ੍ਰਿਟਿਸ਼ ਪਾਰਲੀਮੈਂਟ ਨੂੰ ਪਹਿਲੀ ਵਾਰ ਭਾਰਤ ਦੇ ਮਾਮਲਿਆਂ ਦੇ ਵਿੱਚ ਦਖਲ ਦੇਣਾ ਪਿਆ। ਤਾਂ ਉਸੇ ਪਹਿਲੇ ਕਾਨੂੰਨ ਦਾ ਨਾਮ ਸੀ the Regulating Act of seventeen seventy three, ਯਾਨੀ ਕਿ ਸਤਾਰਾਂ ਸੌ ਤਿਹੱਤਰ ਦਾ ਰੈਗੂਲੇਟਿੰਗ ਐਕਟ। ਠੀਕ ਹੈ, ਤਾਂ ਆਪਾਂ ਇਸ ਐਕਟ ਦੇ ਬਾਰੇ ਹੁਣ ਗੱਲ ਕਰਾਂਗੇ। ਅੱਜ ਦਾ ਇਹ ਲੈਕਚਰ ਤੁਹਾਡੇ P S S S B, P P S C ਤੇ ਸਾਰੇ ਕੰਪੀਟੀਟਿਵ ਐਗਜ਼ਾਮ ਦੇ ਲਈ ਬਹੁਤ ਹੀ ਮਹੱਤਵਪੂਰਨ ਹੋਊਗਾ। ਇਸ ਵਿੱਚ ਆਪਾਂ N C E R T ਤੇ ਲਕਸ਼ਮੀਕਾਂਤ ਦੇ ਜ਼ਰੂਰੀ ਫੈਕਟ ਵੀ ਕਵਰ ਕਰਾਂਗੇ। ਚਲੋ ਸਟਾਰਟ ਕਰਦੇ ਹਾਂ ਦੋਸਤੋ। ਸਤਾਰਾਂ ਸੌ ਚੌਂਹਠ ਦੇ ਵਿੱਚ ਬਕਸਰ ਦੀ ਲੜਾਈ ਜਿੱਤਣ ਤੋਂ ਬਾਅਦ ਕੰਪਨੀ ਨੂੰ ਬੰਗਾਲ, ਬਿਹਾਰ ਅਤੇ ਉੜੀਸਾ ਦੇ ਦੀਵਾਨੀ ਰਾਈਟਸ ਮਿਲ ਗਏ, ਯਾਨੀ ਟੈਕਸ ਇਕੱਠਾ ਕਰਨ ਦਾ ਹੱਕ ਉਹਨਾਂ ਨੂੰ ਮਿਲ ਗਿਆ। ਉਹਨਾਂ ਨੇ ਡੂਅਲ ਗਵਰਨਮੈਂਟ ਸਿਸਟਮ ਸਟਾਰਟ ਕੀਤਾ, ਜਿੱਥੇ ਪੈਸਾ ਕੰਪਨੀ ਕੋਲ ਆਉਂਦਾ ਸੀ ਪਰ ਜ਼ਿੰਮੇਵਾਰੀ ਨਵਾਬ ਦੀ ਸੀ। ਇਸ ਨਾਲ ਬਹੁਤ ਕਰਪਸ਼ਨ ਫੈਲਿਆ। ਕੰਪਨੀ ਦੇ ਅਧਿਕਾਰੀ ਪ੍ਰਾਈਵੇਟ ਵਪਾਰ ਕਰਕੇ ਅਮੀਰ ਹੋ ਰਹੇ ਸਨ, ਪਰ ਕੰਪਨੀ ਖੁਦ ਘਾਟੇ ਵਿੱਚ ਚੱਲ ਰਹੀ ਸੀ। ਹੈਰਾਨੀ ਦੀ ਗੱਲ ਇਹ ਹੋਈ ਕਿ ਸਤਾਰਾਂ ਸੌ ਬਹੱਤਰ ਵਿੱਚ ਕੰਪਨੀ ਨੇ ਬ੍ਰਿਟਿਸ਼ ਸਰਕਾਰ ਤੋਂ ਇੱਕ ਮਿਲੀਅਨ ਪਾਉਂਡ ਦਾ ਕਰਜ਼ਾ ਵੀ ਮੰਗਿਆ, ਤਾਂ ਬ੍ਰਿਟਿਸ਼ ਪਾਰਲੀਮੈਂਟ ਹੈਰਾਨ ਰਹਿ ਗਈ। ਉਹਨਾਂ ਨੇ ਕਿਹਾ ਕਿ ਕੰਪਨੀ ਭਿਖਾਰੀ ਹੋ ਗਈ ਤੇ ਅਧਿਕਾਰੀ ਉਹਦੇ ਮਹਾਰਾਜਾ ਬਣੀ ਜਾਂਦੇ ਆ। ਇਸੇ ਕਰਕੇ ਬ੍ਰਿਟਿਸ਼ ਸਰਕਾਰ ਨੇ ਪਹਿਲੀ ਵਾਰ ਕੰਪਨੀ ਦੇ ਮਾਮਲਿਆਂ ਨੂੰ ਰੈਗੂਲੇਟ ਜਾਂ ਨਿਯੰਤਰਣ ਕਰਨ ਦਾ ਫੈਸਲਾ ਕੀਤਾ। ਕਲੀਅਰ? ਆਓ ਹੁਣ ਇਸ ਐਕਟ ਦੀਆਂ ਮੁੱਖ ਵਿਸ਼ੇਸ਼ਤਾਵਾਂ ਕਹਿ ਲਓ, ਵਿਵਸਥਾਵਾਂ ਕਹਿ ਲਓ, ਪ੍ਰੋਵੀਜ਼ਨ ਕਹਿ ਲਓ, ਦੇਖਦੇ ਹਾਂ ਜੋ ਤੁਹਾਡੇ ਐਗਜ਼ਾਮ ਦੇ ਪੁਆਇੰਟ ਆਫ View ਤੋਂ ਸਭ ਤੋਂ ਜ਼ਰੂਰੀ ਨੇ। ਆਜੋ ਵੀ। ਤਾਂ ਸਭ ਤੋਂ ਪਹਿਲਾਂ ਇਹਦੀ ਰਾਜੇ ਬੈਕਗ੍ਰਾਉਂਡ ਸਟੋਰੀ ਆ, ਜੋ ਮੈਂ ਤੁਹਾਨੂੰ ਹੁਣੇ ਬੋਲ ਕੇ ਦੱਸੀ ਆ। ਤਾਂ ਇਹ ਐਕਟ ਕਿਉਂ ਆਇਆ? ਸਤਾਰਾਂ ਸੌ ਚੌਂਹਠ ਦੇ ਵਿੱਚ ਬਕਸਰ ਦੀ ਲੜਾਈ ਹੋਈ ਆ। ਦੇਖੋ ਰਾਜੇ, ਇਹ ਆਪਾਂ ਪੋਲਿਟੀ ਦੇ ਪੁਆਇੰਟ ਆਫ View ਤੋਂ ਕਵਰ ਕਰ ਰਹੇ ਹਾਂ। ਜੇ ਹਿਸਟਰੀ ਹੁੰਦੀ ਤਾਂ ਉਹਦੇ ਵਿੱਚ ਆਪਾਂ ਅੱਗੇ ਮਤਲਬ ਕਿ ਰਾਜੇ ਮਹਾਰਾਜੇ ਸਾਰੇ ਕਵਰ ਕਰਨੇ ਸੀ। ਦਾ ਜਿੱਤਣ ਤੋਂ ਬਾਅਦ ਕੰਪਨੀ ਨੂੰ ਸਤਾਰਾਂ ਸੌ ਪੈਂਹਠ ਦੇ ਵਿੱਚ ਇਲਾਹਾਬਾਦ ਦੀ ਸੰਧੀ ਹੁੰਦੀ ਆ। ਇਹਨਾਂ ਨੂੰ ਦੀਵਾਨੀ ਰਾਈਟਸ ਮਿਲ ਜਾਂਦੇ ਆ। ਕਿੱਥੋਂ ਦੇ? ਬੰਗਾਲ, ਬਿਹਾਰ, ਉੜੀਸਾ ਦੇ। ਕਲੀਅਰ? ਔਰ ਯਾਨੀ ਕਿ ਇਹ ਟੈਕਸ ਇਕੱਠਾ ਕਰ ਸਕਦੇ ਆ। ਤਾਂ ਉਹਨਾਂ ਨੇ ਇੱਥੇ ਡੂਅਲ ਗਵਰਨਮੈਂਟ ਸਿਸਟਮ ਸਟਾਰਟ ਕੀਤਾ, ਜਿੱਥੇ ਪੈਸਾ ਕੰਪਨੀ ਕੋਲੇ ਆਉਂਦਾ ਸੀ ਪਰ ਜ਼ਿੰਮੇਵਾਰੀ ਨਵਾਬ ਦੀ ਸੀ। ਇਹਦੇ ਨਾਲ ਇੱਥੇ ਕਰਪਸ਼ਨ ਸੀਗੀ ਜਿਹੜੀ ਜ਼ਿਆਦਾ ਫੈਲ ਜਾਂਦੀ ਆ। ਕੰਪਨੀ ਦੇ ਅਧਿਕਾਰੀ ਪ੍ਰਾਈਵੇਟ ਵਪਾਰ, ਪ੍ਰਾਈਵੇਟ ਟ੍ਰੇਡ ਕਰਕੇ ਅਮੀਰ ਹੋ ਰਹੇ ਸੀ, ਪਰ ਕੰਪਨੀ ਖੁਦ ਘਾਟੇ 'ਚ ਜਾ ਰਹੀ ਸੀ। ਤੇ ਹੈਰਾਨੀ ਦੀ ਗੱਲ, ਸਤਾਰਾਂ ਸੌ ਬਹੱਤਰ 'ਚ ਕੰਪਨੀ ਨੇ ਬ੍ਰਿਟਿਸ਼ ਸਰਕਾਰ ਤੋਂ ਇੱਕ ਮਿਲੀਅਨ ਪਾਉਂਡ ਦਾ ਕਰਜ਼ਾ ਮੰਗਿਆ, ਤਾਂ ਬ੍ਰਿਟਿਸ਼ ਪਾਰਲੀਮੈਂਟ ਹੈਰਾਨ ਰਹਿ ਗਈ ਕਿ ਕੰਪਨੀ ਭਿਖਾਰੀ ਹੋ ਰਹੀ ਹੈ ਤੇ ਅਧਿਕਾਰੀ ਉੱਥੋਂ ਦੇ ਮਹਾਰਾਜਾ ਬਣੀ ਜਾਂਦੇ ਆ। ਤਾਂ ਇਸ ਕਰਕੇ ਫਿਰ ਇਹ ਕਹਿੰਦੇ ਵੀ ਅਸੀਂ ਕੰਪਨੀ ਦੇ ਮਾਮਲਿਆਂ ਨੂੰ ਰੈਗੂਲੇਟ ਕਰਾਂਗੇ, ਤਾਂ ਰਜੇ ਉਹਨਾਂ ਨੇ ਫਿਰ ਇਸ ਕਰਕੇ ਪਹਿਲਾ ਐਕਟ ਇੰਡੀਆ ਦੇ ਵਿੱਚ ਭੇਜਿਆ। ਔਰ that time P M ਕੌਣ ਸੀ, ਇਹ ਤੁਸੀਂ ਕਮੈਂਟ ਕਰਕੇ ਆਨਸਰ ਦੱਸੋਗੇ, ਠੀਕ ਹੈ। ਆਜੋ ਵੀ, ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕੀ ਹੋਇਆ? ਜਿਹੜਾ ਪਹਿਲਾਂ ਗਵਰਨਰ ਹੁੰਦਾ ਸੀ, ਤਾਂ ਗਵਰਨਰ ਤੋਂ ਗਵਰਨਰ ਜਨਰਲ ਬਣਾ ਦਿੱਤਾ ਗਿਆ। ਤਾਂ ਇਹ ਤਾਂ ਰਜੇ ਆਮ ਹੀ ਫੈਕਟ ਪੁੱਛ ਲਿਆ ਜਾਂਦਾ ਕਿ ਬੰਗਾਲ ਦੇ ਗਵਰਨਰ ਦੇ ਅਹੁਦੇ ਨੂੰ ਉੱਚਾ ਕਰਕੇ ਗਵਰਨਰ ਜਨਰਲ ਆਫ ਬੰਗਾਲ ਬਣਾ ਦਿੱਤਾ ਗਿਆ। ਐਗਜ਼ਾਮ ਦੇ ਪੁਆਇੰਟ ਆਫ View ਤੋਂ ਪਹਿਲਾ ਫੈਕਟ। ਕੌਣ ਬਣਿਆ ਸੀਗਾ? Warren Hastings ਪਹਿਲੇ ਗਵਰਨਰ ਜਨਰਲ ਆਫ ਬੰਗਾਲ ਬਣੇ ਸੀ। ਇੱਥੋਂ ਰਜੇ ਪਹਿਲਾ ਪਹਿਲਾ ਸਿੱਧਾ ਫੈਕਟ ਆ ਜਿਹੜਾ ਪੇਪਰਾਂ ਦੇ ਵਿੱਚ ਬਾਰ-ਬਾਰ ਪੁੱਛਿਆ ਜਾਂਦਾ। ਔਰ ਉਸ ਤੋਂ ਬਿਨਾਂ ਇੱਥੇ ਨਿਰਮਾਣ ਕੀਤਾ ਗਿਆ ਐਗਜ਼ੀਕਿਊਟਿਵ ਕੌਂਸਲ ਦਾ। ਤਾਂ ਗਵਰਨਰ ਜਨਰਲ ਦੀ ਮਦਦ ਦੇ ਲਈ ਇੱਕ ਚਾਰ ਮੈਂਬਰਾਂ ਦੀ ਕਾਰਜਕਾਰੀ ਪ੍ਰੀਸ਼ਦ ਬਣਾਈ ਗਈ, ਪਰ ਇਸ ਵਿੱਚ ਇੱਥੇ ਕਮੀ ਸੀ ਕਿ ਗਵਰਨਰ ਜਨਰਲ ਕੋਲੇ ਵੀਟੋ ਪਾਵਰ ਨਹੀਂ ਸੀ, ਜਿਸ ਕਾਰਨ ਕਾਫੀ ਇੱਥੇ ਮਤਲਬ ਕਿ ਵਿਵਾਦ ਕਹਿ ਲਓ, ਝਗੜੇ ਹੁੰਦੇ ਸੀਗੇ ਤੇ ਉਹ ਹੋ ਰਹੇ ਸੀਗੇ, ਠੀਕ ਹੈ। ਤਾਂ ਰਾਜੇ ਇਹ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਰੱਖਣੇ ਆ। ਔਰ ਇਹ ਤੋਂ ਬਿਨਾਂ ਜਿਹੜਾ ਤੁਹਾਡੇ ਪੇਪਰਾਂ ਦੇ ਵਿੱਚ ਇਹ ਬਾਰ-ਬਾਰ ਪੁੱਛਿਆ ਜਾਂਦਾ, ਕਿਉਂਕਿ ਕੰਪਨੀ ਦੇ ਅਫਸਰਾਂ ਨੇ ਜਦੋਂ ਭ੍ਰਿਸ਼ਟਾਚਾਰ, ਇੱਥੇ ਲੁੱਟਪਾਟ, ਨਿੱਜੀ ਵਪਾਰ ਸ਼ੁਰੂ ਕਰਤਾ, ਕੰਪਨੀ ਹਾਲਾਤ ਉਹਦੇ ਖਰਾਬ ਹੋਈ ਗਏ, ਇੰਗਲੈਂਡ 'ਚ ਕੰਪਨੀ ਦੇ ਖਿਲਾਫ ਸ਼ਿਕਾਇਤਾਂ ਆਉਣ ਲੱਗੀਆਂ, ਤਾਂ ਫਿਰ ਉਹਨਾਂ ਨੂੰ ਇੱਥੇ ਆ ਕੇ ਇੰਟਰਫੇਅਰ ਕਰਨਾ ਪਿਆ। ਇਸ ਕਾਨੂੰਨ ਦਾ ਮੁੱਖ ਉਦੇਸ਼ ਕੀ ਸੀਗਾ? East India ਕੰਪਨੀ ਦੇ ਭਾਰਤੀ ਕਾਰਜਾਂ ਨੂੰ ਬ੍ਰਿਟਿਸ਼ ਸਰਕਾਰ ਦੇ ਨਿਯੰਤਰਣ ਦੇ ਹੇਠ ਲੈ ਕੇ ਆਉਣਾ, ਕੰਪਨੀ ਦੇ ਅਧਿਕਾਰੀਆਂ ਦੁਆਰਾ ਭ੍ਰਿਸ਼ਟਾਚਾਰ ਤੇ ਨਿੱਜੀ ਵਪਾਰ ਨੂੰ ਰੋਕਣਾ, ਤਿੰਨ ਪ੍ਰੈਜ਼ੀਡੈਂਸੀਜ਼ ਬੰਗਾਲ, ਬੰਬੇ, ਮਦਰਾਸ, ਉਹਨਾਂ ਦਾ ਸੈਂਟਰਲਾਈਜੇਸ਼ਨ ਕਰਨਾ, ਯਾਨੀ ਕਿ ਉਹ ਬੰਗਾਲ ਦੇ ਅਧੀਨ ਕਰਤੀਆਂ ਸੀਗੀਆਂ, ਇਹਨੂੰ ਯਾਦ ਰੱਖਿਓ। ਬਾਕੀ ਰਾਜੇ ਪਿੰਨ ਪੁਆਇੰਟ ਇਹ ਆ ਵੀ ਜਿਹੜਾ ਇੱਥੇ ਕੇਂਦਰੀਕਰਨ, ਸੈਂਟਰਲਾਈਜੇਸ਼ਨ ਹੋਇਆ ਸੀ, ਇਹ ਫਸਟ ਸਟੈਪ ਸੀਗਾ ਆਪਣੇ ਇੰਡੀਆ ਦੇ ਵਿੱਚ ਕੇਂਦਰੀਕਰਨ ਦਾ। ਬੰਬੇ, ਮਦਰਾਸ ਦੇ ਗਵਰਨਰਾਂ ਨੂੰ ਬੰਗਾਲ ਦੇ ਗਵਰਨਰ ਜਨਰਲ ਦੇ ਅਧੀਨ ਕਰਤਾ। ਬੰਗਾਲ ਦਾ ਪਹਿਲਾ ਗਵਰਨਰ ਜਨਰਲ ਕੌਣ ਸੀਗਾ? Warren Hastings ਸੀਗਾ, ਠੀਕ ਹੈ। ਤੇ ਇਦੋਂ ਬਾਅਦ ਵੀ ਇਹਦੇ 'ਚ ਬਦਲਾਅ ਜਿਹੜੇ ਹੋਏ ਸੀ, ਜਿਵੇਂ ਆਪਾਂ ਗਵਰਨਰ ਜਨਰਲ ਦੀ ਪੋਸਟ ਦੀ ਸਥਾਪਨਾ ਕੀਤੀ ਆ, ਉਹਦੇ ਨਾਲ ਚਾਰ ਐਗਜ਼ੀਕਿਊਟਿਵ ਕੌਂਸਲ ਬਣਾਈ ਗਈ। ਪਹਿਲੇ ਗਵਰਨਰ ਜਨਰਲ ਆਪਾਂ ਦੇਖ ਲਏ, ਜਿਹੜੇ ਪ੍ਰੈਜ਼ੀਡੈਂਸੀ ਸੀਗੀਆਂ ਉਹਨਾਂ ਦੀ ਅਧੀਨਤਾ ਬੰਗਾਲ ਨੂੰ, ਮਤਲਬ ਕਿ ਉਹਨਾਂ ਦੇ ਅਧੀਨ ਕਰਤਾ। ਫਿਰ ਇਸ ਤੋਂ ਬਾਅਦ ਇੰਪੋਰਟੈਂਟ ਇਹਦੇ ਚ ਆ ਕੇ ਹੁੰਦਾ ਸੁਪਰੀਮ ਕੋਰਟ ਦੀ ਸਥਾਪਨਾ, ਐਸਟੈਬਲਿਸ਼ਮੈਂਟ ਆਫ ਸੁਪਰੀਮ ਕੋਰਟ। ਭਾਰਤ ਦੇ ਵਿੱਚ ਪਹਿਲਾ ਕੋਰਟ ਸਤਾਰਾਂ ਸੌ ਚੁਹੱਤਰ ਵਿੱਚ ਕਲਕੱਤਾ ਵਿਖੇ ਇੱਕ ਸੁਪਰੀਮ ਕੋਰਟ ਸਥਾਪਿਤ ਕੀਤੀ ਜਾਂਦੀ ਹੈ। ਇਸ ਵਿੱਚ ਇੱਕ ਚੀਫ ਜਸਟਿਸ ਤੇ ਤਿੰਨ ਹੋਰ ਜੱਜ ਹੁੰਦੇ ਨੇ। ਇਹਦੇ ਵਿੱਚੋਂ ਫੈਕਟਰ ਅਜੇ ਆਪ ਵੀ ਪੇਪਰਾਂ ਦੇ ਵਿੱਚ ਤਿੰਨੋਂ ਪੁਆਇੰਟ ਪੁੱਛੇ ਜਾਂਦੇ ਆ। ਸਰ ਐਲਿਜ਼ਾ ਇੰਪੇ ਪਹਿਲੇ ਚੀਫ ਜਸਟਿਸ ਸੀਗੇ, ਠੀਕ ਹੈ। ਔਰ ਇਹਨਾਂ ਨੇ ਹੋਰ ਕੀ ਕੀਤਾ? ਜਿਹੜਾ ਪ੍ਰਾਈਵੇਟ ਟ੍ਰੇਡ ਕਰਦੇ ਸੀ ਉਹਨਾਂ ਤੇ ਪਾਬੰਦੀ ਲਾਤੀ। ਕੰਪਨੀ ਦੇ ਕਰਮਚਾਰੀਆਂ ਨੂੰ ਨਿੱਜੀ ਵਪਾਰ ਕਰਨ ਅਤੇ ਭਾਰਤੀਆਂ ਤੋਂ ਤੋਹਫੇ ਜਾਂ ਰਿਸ਼ਵਤ ਲੈਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ। ਰਾਜੇ ਲਾਸਟ ਤੇ ਤੁਹਾਡੇ ਲਈ ਐਮਸੀਕਿਊਜ਼ ਹੋਣਗੇ ਜਿਹੜੇ ਕਿ ਤੁਸੀਂ ਦੇਖਣੇ ਆ ਵੀ ਤੁਸੀਂ ਕਿੰਨਾ ਕੁ ਸਕੋਰ ਕਰ ਪਾਉਂਦੇ ਹੋ ਹੁਣੇ ਦੇਖ ਕੇ। ਤਾਂ ਸਰਕਾਰੀ ਕੰਟਰੋਲ ਦੀ ਗੱਲ ਕਰੀਏ, ਕੰਪਨੀ ਦੀ ਕੋਰਟ ਆਫ ਡਾਇਰੈਕਟਰਜ਼ ਨੂੰ ਹੁਣ ਭਾਰਤ ਦੇ ਰੈਵਨਿਊ, ਸਿਵਲ ਐਂਡ ਮਿਲਟਰੀ ਮਾਮਲਿਆਂ ਬਾਰੇ ਬ੍ਰਿਟਿਸ਼ ਸਰਕਾਰ ਨੂੰ ਰਿਪੋਰਟ ਦੇਣੀ ਜ਼ਰੂਰੀ ਹੋ ਗਈ। ਤਾਂ ਇਹ ਸਾਰੇ ਪਿੰਨ ਪੁਆਇੰਟ ਤੁਹਾਨੂੰ ਮੈਂ ਦੱਸੇ ਨੇ ਐਗਜ਼ਾਮ ਦੇ ਪੁਆਇੰਟ ਆਫ View ਤੋਂ ਐਕਟ ਦੀ ਮਹੱਤਤਾ।
ਜਿੱਥੋਂ ਸਟੇਟਮੈਂਟ ਤੁਹਾਨੂੰ ਸਿੱਧੀ ਆ ਸਕਦੀ ਆ। ਇਹ ਬ੍ਰਿਟਿਸ਼ ਸਰਕਾਰ ਦੁਆਰਾ ਕੰਪਨੀ ਦੇ ਕੰਮਾਂ ਨੂੰ ਨਿਯੰਤਰਣ ਕਰਨ ਦਾ ਪਹਿਲਾ ਲਿਖਤੀ ਕਦਮ। ਇਸ ਨੇ ਪਹਿਲੀ ਵਾਰ ਕੰਪਨੀ ਦੇ ਰਾਜਨੀਤਿਕ ਅਤੇ ਪ੍ਰਸ਼ਾਸਨਿਕ ਕੰਮਾਂ ਨੂੰ ਮਾਨਤਾ ਦਿੱਤੀ। ਇਸ ਨੇ ਭਾਰਤ ਵਿੱਚ ਕੇਂਦਰੀ ਪ੍ਰਸ਼ਾਸਨ ਦੀ ਨੀਂਹ ਰੱਖੀ, ਕਿਉਂਕਿ ਇਹਨਾਂ ਨੇ ਬੰਗਾਲ ਨੂੰ ਪਾਵਰ ਦਿੱਤੀ ਤੇ ਮਤਲਬ ਬੰਬੇ ਤੇ ਮਦਰਾਸ ਉਹਦੇ ਅਧੀਨ ਕੀਤੇ। ਇਸ ਵਿੱਚ ਕਮੀਆਂ ਸੀ, ਜਿਵੇਂ ਗਵਰਨਰ ਜਨਰਲ ਦੀਆਂ ਸੀਮਤ ਸ਼ਕਤੀਆਂ, ਉਹਦੇ ਕੋਲੇ ਵੀਟੋ ਪਾਵਰ ਹੈ ਨਹੀਂ ਸੀ, ਜਿਸ ਕਰਕੇ ਉਹਦੇ ਵਿੱਚ ਝਗੜਾ ਹੋਈ ਜਾਂਦਾ ਸੀਗਾ। ਠੀਕ ਹੈ, ਇਹਦੇ 'ਚ ਵੀ ਤੁਸੀਂ ਪੁਆਇੰਟ ਰਜੇ ਧਿਆਨ 'ਚ ਰੱਖੋਗੇ ਵੀ ਇਹਦੀਆਂ ਕਮੀਆਂ, ਗਵਰਨਰ ਜਨਰਲ ਕੋਲੇ ਕੋਈ ਵੀਟੋ ਪਾਵਰ ਨਹੀਂ ਸੀ, ਇਸ ਕਰਕੇ ਕੌਂਸਲ ਦੇ ਮੈਂਬਰਾਂ ਨਾਲ ਝਗੜੇ ਹੁੰਦੇ ਰਹੇ। ਸੁਪਰੀਮ ਕੋਰਟ ਦੇ ਗਵਰਨਰ ਜਨਰਲ ਕੌਂਸਲ ਦੇ ਅਧਿਕਾਰ ਸਪਸ਼ਟ ਨਹੀਂ ਸੀ, ਦੋਹਾਂ ਦੇ ਵਿੱਚ ਜੂਰਿਸਡਿਕਸ਼ਨ ਦੇ ਝਗੜੇ ਰਹੇ। ਮਦਰਾਸ ਅਤੇ ਬੰਬੇ ਤੇ ਨਿਯੰਤਰਣ ਸਿਰਫ ਕਾਗਜ਼ੀ ਸੀ, ਅਸਲ ਵਿੱਚ ਪ੍ਰਭਾਵ ਉਹਨਾਂ ਮਤਲਬ ਗਰਾਊਂਡ ਲੈਵਲ ਤੇ ਨਹੀਂ ਪਿਆ। ਇਸ ਕਾਨੂੰਨ ਨੇ ਭਾਰਤੀ ਲੋਕਾਂ ਦੇ ਹੱਕਾਂ ਜਾਂ ਭਲਾਈ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ। ਤਾਂ ਇਹ ਸੀਗੀਆਂ ਇਹਦੀਆਂ ਮੁੱਖ ਲਿਮਿਟੇਸ਼ਨ। ਠੀਕ ਹੈ, ਤਾਂ ਹੁਣ ਜੇ ਮਹੱਤਵ ਦੀ ਗੱਲ ਕਰੀਏ, ਯਾਨੀ ਕਿ ਸਿਗਨੀਫੀਕੈਂਸ, ਇਹ ਪਹਿਲਾ ਕਾਨੂੰਨ ਸੀ ਜਿਸ ਰਾਹੀਂ ਬ੍ਰਿਟਿਸ਼ ਸੰਸਦ ਨੇ ਈਸਟ ਇੰਡੀਆ ਕੰਪਨੀ ਦੇ ਕੰਮਾਂ ਤੇ ਸਿੱਧਾ ਨਿਯੰਤਰਣ ਕੀਤਾ। ਇਹ ਭਾਰਤ ਵਿੱਚ ਬ੍ਰਿਟਿਸ਼ ਪ੍ਰਸ਼ਾਸਨ ਦੀ ਸ਼ੁਰੂਆਤ ਜਾਂ ਕਹਿ ਲਓ beginning of British Parliament control ਸੀ। ਇਸ ਨਾਲ ਭਾਰਤ ਵਿੱਚ ਕੇਂਦਰੀ ਪ੍ਰਸ਼ਾਸਨਿਕ ਢਾਂਚਾ ਸ਼ੁਰੂ ਹੋ ਗਿਆ। ਇਹ ਅੱਗੇ ਆਉਣ ਵਾਲੇ ਕਾਨੂੰਨ, ਜਿਵੇਂ ਕਿ ਪਿਟਸ ਇੰਡੀਆ ਐਕਟ ਸਤਾਰਾਂ ਸੌ ਚੁਰਾਸੀ ਜਾਂ ਇਹ ਤੋਂ ਪਹਿਲਾਂ ਸਤਾਰਾਂ ਸੌ ਇਕਿਆਸੀ ਦਾ ਐਕਟ ਆਊਗਾ, ਅਮੈਂਡਮੈਂਟ ਐਕਟ, ਜਿਹਦੇ ਨਾਲ ਇਹਦੇ ਵਿੱਚ ਸੋਧ ਕਰਨਗੇ, ਤਾਂ ਉਹ ਵੀ ਆਉਂਦੇ ਆ। ਕਲੀਅਰ ਆ ਬਈ? ਇਹ ਤੋਂ ਬਿਨਾ Regulating Act ਸਤਾਰਾਂ ਸੌ ਤਿਹੱਤਰ ਨੇ, ਮਤਲਬ ਜੇ ਤੁਹਾਨੂੰ ਮੈਂ ਸੰਖੇਪ ਦੇ ਵਿੱਚ ਦੱਸਾਂ, ਈਸਟ ਇੰਡੀਆ ਕੰਪਨੀ ਦੇ ਭਾਰਤ ਵਿੱਚ ਰਾਜਕਾਰੀ ਕੰਮਾਂ ਨੂੰ ਪਹਿਲੀ ਵਾਰ ਬ੍ਰਿਟਿਸ਼ ਸਰਕਾਰ ਦੇ ਨਿਯੰਤਰਣ ਹੇਠ ਲਿਆਂਦਾ। ਇਸ ਨਾਲ ਬੰਗਾਲ ਦਾ ਗਵਰਨਰ ਗਵਰਨਰ ਜਨਰਲ ਬਣਿਆ। ਕਲਕੱਤਾ 'ਚ ਸੁਪਰੀਮ ਕੋਰਟ ਬਣਾਈ ਗਈ। ਭ੍ਰਿਸ਼ਟਾਚਾਰ ਤੇ ਰੋਕ ਲੱਗੀ ਗਈ। ਕਾਨੂੰਨ ਦੀਆਂ ਕਮਜ਼ੋਰੀਆਂ ਕਾਰਨ ਪ੍ਰਸ਼ਾਸਨਿਕ ਤਣਾਅ ਬਣੇ ਰਹੇ। ਸਤਾਰਾਂ ਸੌ ਚੁਰਾਸੀ 'ਚ ਪਿਟਸ ਇੰਡੀਆ ਐਕਟ ਆਊਗਾ, ਜਿਸ ਨਾਲ ਇਸ ਦੀਆਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਤਾਂ ਹੁਣ ਰਜੇ Regulating Act ਸਤਾਰਾਂ ਸੌ ਤਿਹੱਤਰ ਭਾਰਤ ਦੇ ਸੰਵਿਧਾਨਕ ਇਤਿਹਾਸ ਵਿੱਚ ਇੱਕ ਮੀਲ ਪੱਥਰ ਸੀ। ਇਸ ਤੋਂ ਬਾਅਦ ਹੋਰ ਕਈ ਐਕਟ ਆਉਣਗੇ, ਜਿਵੇਂ ਪਿਟਸ ਇੰਡੀਆ ਐਕਟ। ਠੀਕ ਹੈ, ਤਾਂ ਇਹ ਜਿਹੜੇ ਵੀ ਆਪਣੇ ਐਕਟ ਹੋਣਗੇ, ਮਤਲਬ ਅੱਗੇ ਆਪਾਂ ਇਹਨਾਂ ਦੇ ਬਾਰੇ ਪੜਾਂਗੇ, ਤਾਂ ਤੁਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਉਹਨਾਂ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰੇ ਫੈਕਟ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇਸ ਤੋਂ ਬਾਅਦ ਰਜੇ ਇਹਦੇ ਕੁਝ ਐਮਸੀਕਿਊਜ਼ ਨੇ ਤੇ ਜਿਹੜੇ ਇਸ ਤਰੀਕੇ ਦੇ ਨੇ, ਠੀਕ ਹੈ, ਤੇ ਤੁਸੀਂ ਟਰਾਈ ਕਰਨਾ ਕਿ ਆਨਸਰ ਕਿਵੇਂ ਕਿਵੇਂ ਆਊਗਾ ਵਿੱਚ। ਹਾਂ ਵੀ।
ਠੀਕ ਹੈ। Which British Prime Minister was instrumental in introducing the Regulating Act of seventeen seventy-three? ਕਹਿੰਦੇ ਕਿਹੜਾ ਉੱਥੇ ਮਤਲਬ ਕਿ ਪ੍ਰਾਈਮ ਮਿਨਿਸਟਰ ਸੀਗਾ? ਤਾਂ ਕਰੈਕਟ ਆਨਸਰ ਹੋ ਜਾਊਗਾ option B, Lord North. And ਪ੍ਰਸ਼ਨ ਦੂਸਰਾ, ਕਹਿੰਦੇ ਦਾ Regulating Act ਸਤਾਰਾਂ ਸੌ ਤਿਹੱਤਰ first step taken by British government to, ਮਤਲਬ ਪਹਿਲਾ ਸਟੈਪ ਲਿਆ ਗਿਆ ਕਾਸ ਦੇ ਲਈ? Control and regulate the affairs of the East India Company in India, ਬਿਲਕੁਲ ਠੀਕ ਹੈ। Recognize the political and administrative functions of the company, ਇਹ ਵੀ ਠੀਕ ਹੈ। Lay the foundation of the central administration in India, ਕਹਿੰਦੇ ਕੇਂਦਰੀਕਰਨ ਦੀ ਸ਼ੁਰੂਆਤ ਹੋਈ, ਬਿਲਕੁਲ ਠੀਕ ਹੈ। ਤਾਂ ਤਿੰਨੇ ਸਟੇਟਮੈਂਟ ਆਪਣੀਆਂ ਠੀਕ ਹੈ। ਤਾਂ ਇਹ ਰਾਜੇ ਤੁਹਾਡਾ ਸਟੇਟਮੈਂਟ ਵਾਲਾ ਐਮਸੀਕਿਊਜ਼ ਬਣ ਜਾਊਗਾ। ਤਾਂ ਡੀ ਆਨਸਰ ਇੱਕ, ਦੋ, ਤਿੰਨ ਤਿੰਨੋਂ ਠੀਕ ਨੇ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਜ਼ਰੂਰ ਕਰ ਦਿਓ। Which of the following de- uh, designation was introduced by the Regulating Act of seventeen seventy-three? ਬਈ ਕਿਹੜੀ ਇਹਨਾਂ ਨੇ ਮਤਲਬ ਕਿ ਇੱਥੇ ਪੋਸਟ ਸੀਗੀ ਜਿਹੜੀ ਉਹ ਬਣਾਈ ਗਈ? ਤਾਂ ਗਵਰਨਰ ਜਨਰਲ ਆਫ ਬੰਗਾਲ। ਪਹਿਲੇ ਬੰਗਾਲ ਦਾ ਹੁੰਦਾ ਸੀ, ਤਾਂ ਮਤਲਬ ਇਹਨਾਂ ਨੇ ਇਕੱਠਾ ਹੀ ਕਰਤਾ। ਉਸ ਤੋਂ ਬਾਅਦ who was appointed first Governor General of Bengal, ਕਿਹੜਾ ਬਣਿਆ ਸੀ? ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਡੀ, Warren Hastings. ਠੀਕ ਹੈ। ਅਗਲਾ ਕੁਐਸਚਨ ਬਈ, A Supreme Court was established in Calcutta under the Regulation Act of seventeen seventy-three. When did court actually begin functioning? ਇਹਨੇ ਕਦੋਂ ਫੰਕਸ਼ਨਿੰਗ ਸਟਾਰਟ ਕੀਤੀ? ਸਤਾਰਾਂ ਸੌ ਚੁਹੱਤਰ। ਕਿੱਥੇ ਬਣੀ ਸੀ? ਕਲਕੱਤੇ, ਜੋ ਕਿ ਭਾਰਤ ਦੀ ਸਾਰਿਆਂ ਨਾਲੋਂ ਪੁਰਾਣੀ ਹਾਈ ਕੋਰਟ ਆ। ਦਾ ਰੈਗੂਲੇਟਿੰਗ ਐਕਟ ਵੀ ਜਿਹੜੀ ਆਪਾਂ ਗੱਲ ਕਰਦੇ ਆ, ਇਹਨੇ centralize administration in India by making the governors of which two presidency subordinate to the Governor General of Bengal? ਉਹਦੇ ਮਤਲਬ ਕਿ ਅਧੀਨ ਕੀਤੇ ਕਿਹੜੀ ਕਿਹੜੀ presidency? Option A, Bombay and Madras. ਅਗਲਾ question, the act provided for the establishment of a Supreme Court in Calcutta. Who appointed first Chief Justice? ਕੌਣ ਬਣੇ ਸੀਗੇ? ਆਪਸ਼ਨ ਡੀ, ਸਰ ਐਲਿਸ ਇੰਪੇ ਬਣੇ ਸੀਗੇ। ਅਗਲਾ ਕੁਐਸਚਨ ਬਈ, which of the following restrictions did Regulating Act, ਵੀ ਇਹਨੇ ਕਿਹੜੀਆਂ ਇੰਪੋਜ਼ ਕੀਤੀਆਂ ਸੀਗੀਆਂ ਪਾਬੰਦੀਆਂ ਆਪਣੇ ਸਰਵੈਂਟਸ ਜੋ ਕਿ East India ਕੰਪਨੀ ਦੇ ਸੀ? They could not engage in any form of private trade, private trade ਦੇ ਵਿੱਚੋਂ ਭਾਗ ਨਹੀਂ ਲੈ ਸਕਦੇ, ਬਿਲਕੁਲ ਠੀਕ ਹੈ। They were restricted from interacting with French traders, ਨਹੀਂ ਰਾਜੇ, ਇਹ ਫ੍ਰੈਂਚ ਵਾਲਾ ਇੱਥੇ ਕੋਈ ਪ੍ਰੋਵੀਜ਼ਨ ਨਹੀਂ ਸੀਗਾ। ਤੇ they are forbidden from accepting presents or bribes from the natives, ਇਹ ਪੁਆਇੰਟ ਬਿਲਕੁਲ ਠੀਕ ਹੈ ਵੀ ਉਹ ਰਿਸ਼ਵਤ ਵਗੈਰਾ ਨਹੀਂ ਲੈ ਸਕਦੇ। ਤਾਂ ਪਹਿਲਾਂ ਰਾਜੇ ਕਿਵੇਂ ਕਰ ਸਕਦੇ ਸੀ? ਤੀਜਾ ਗਲਤ ਆ, ਦੋ ਚੋਂ ਤਾਂ ਕੱਟਿਆ ਗਿਆ। ਪਹਿਲਾ ਦੋਨਾਂ ਸਟੇਟਮੈਂਟ ਠੀਕ ਹੈ, ਦੂਜਾ ਵੀ ਆਪਣਾ ਠੀਕ ਹੈ, ਤਾਂ option B is the right answer. ਅਗਲਾ ਕੁਐਸਚਨ ਬਈ, The act enhanced the control of British government over the company by requiring which body to report on its revenue, civil, military affairs? ਵੀ ਮਤਲਬ ਕੌਣ ਆ ਇਹਨਾਂ ਦੇ ਵਿੱਚੋਂ ਜੋ ਇਸ ਦੇ ਲਈ ਮਤਲਬ ਕਿ ਜਵਾਬਦੇਹ ਹੋਊਗੀ ਉੱਥੇ? ਤਾਂ ਇਹਦਾ ਰਾਜੇ correct answer option C, Court of Director ਹੋ ਜਾਊਗਾ। ਦਸਵਾਂ question, what was the major flaw of the Regulating Act of seventeen seventy-three?
Which lead to subsequent legislative measures like the Pitt's India Act of seventeen eighty-four? ਤਾਂ ਇਹਦਾ ਰਾਜੇ ਕੁਐਸਚਨ ਦਸਵੇਂ ਦਾ ਆਨਸਰ ਕਮੈਂਟ ਕਰਕੇ ਦੱਸਣਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਜੈ ਹਿੰਦ।